ਆਪਾਂ ਬਲੱਡ ਬੈਂਕ ਤੇ ਜਾ ਕੇ ਦੋ ਯੂਨਿਟ ਖੂਨ ਲੈ ਕੇ ਆਈਏ ਨਾ, ਉਹਦੇ ਪੈਸੇ ਦੇਣੇ ਪੈਂਦੇ ਸਾਨੂੰ। ਤੁਸੀਂ ਵੇਖੋ, ਜਦੋਂ ਕਈ ਵਾਰੀ ਐਕਸੀਡੈਂਟ ਹੋ ਜਾਏ ਤੇ ਆਪਾਂ ਕਿਸੇ ਕੋਲੋਂ, ਡਾਕਟਰ ਕਹਦੇ ਵੀ ਤੁਹਾਨੂੰ ਤਿੰਨ ਯੂਨਿਟ ਖੂਨ ਚਾਹੀਦਾ, ਤੁਹਾਡੇ ਮਰੀਜ਼ ਨੂੰ ਖੂਨ ਜ਼ਿਆਦਾ ਵਗ ਗਿਆ ਤੇ ਤੁਹਾਨੂੰ ਤਿੰਨ ਯੂਨਿਟ ਚਾਹੀਦਾ, ਤਿੰਨ ਬੋਤਲਾਂ ਤੁਹਾਨੂੰ ਖੂਨ ਦੀਆਂ ਚਾਹੀਦੀਆਂ ਨੇ। ਆਪਾਂ ਬਲੱਡ ਬੈਂਕ ਵਾਲਿਆਂ ਕੋਲ ਜਾਂਦੇ ਆ ਤੇ ਉਹਦੇ ਬਦਲੇ ਉਹ ਪੈਸੇ ਲੈਂਦੇ ਸਾਡੇ ਕੋਲੋਂ। ਹੁਣ ਸੋਚ ਕੇ ਵੇਖੋ ਵੀ ਜੇ ਕਿਸੇ ਕੋਲੋਂ ਅਸੀਂ ਖੂਨ ਲਿਆ ਤੇ ਸਾਨੂੰ ਪੈਸੇ ਦੇਣੇ ਪਏ, ਤੇ ਸਾਡੀ ਬਾਡੀ ਵਿੱਚੋਂ ਆਪਾਂ ਅੱਜ ਇੱਕ ਬੋਤਲ ਖੂਨ ਦੀ ਦਈਏ ਤੇ ਚੌਵੀ ਘੰਟਿਆਂ ਬਾਅਦ, ਅਠਤਾਲੀ ਘੰਟਿਆਂ ਬਾਅਦ ਸਾਡੀ ਬੋਡੀ 'ਚ ਆਪਣੇ ਆਪ ਹੀ ਨਵਾਂ ਖੂਨ ਬਣ ਜਾਂਦਾ। ਇਹ ਚੀਜ਼ਾਂ ਦਾਤਾਂ ਜਿਹੜੀਆਂ ਰੱਬ ਦੀਆਂ, ਮਾਲਕ ਦੀਆਂ, ਇਹਦਾ ਕਦੀ ਸ਼ੁਕਰਾਨਾ ਕੀਤਾ ਆਪਾਂ? ਪੁੱਛ ਕੇ ਵੇਖੋ ਉਹਨਾਂ ਪਰਿਵਾਰਾਂ ਵਿੱਚ ਜਿਨ੍ਹਾਂ ਪਰਿਵਾਰਾਂ ਵਿੱਚ ਮਰੀਜ਼ਾਂ ਦੀ ਜਿਹੜੀ ਖੂਨ ਦੀ ਕਮੀ ਹੈ ਜਾਂ ਉਹਨਾਂ ਦੀ ਬਾਡੀ ਨਵਾਂ ਖੂਨ ਨਹੀਂ ਬਣਾ ਪਾ ਰਹੀ, ਤੰਦਰੁਸਤੀ ਕਿੱਡੀ ਵੱਡੀ ਚੀਜ਼ ਹੁੰਦੀ ਹੈ। ਜਿਹੜੀ ਤੰਦਰੁਸਤੀ ਹੈ ਨਾ, ਕਿੱਡੀ ਵੱਡੀ ਦਾਤ। ਜਦੋਂ ਸਰੀਰ ਨੂੰ ਰੋਗ ਲੱਗਦਾ ਨਾ, ਫਿਰ ਬੰਦਾ ਕਹਿੰਦਾ ਸਭ ਕੁਝ ਮੇਰੇ ਕੋਲੋਂ ਕੋਈ ਲੈ ਲੈ, ਮੈਨੂੰ ਤੰਦਰੁਸਤੀ ਦੇ ਦੇਵੇ। ਸਾਨੂੰ ਪੈਰ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਕੱਲੀ ਕੱਲੀ ਚੀਜ਼ ਆਪਣੇ ਸਾਡੇ ਅੰਗ ਹੀ ਆ, ਕਿੱਡੇ ਵਧੀਆ ਰੱਬ ਨੇ ਸਾਨੂੰ ਦਿੱਤੇ ਹੋਏ ਨੇ। ਪਰ ਜੇ ਕਿਤੇ ਐਕਸੀਡੈਂਟ ਹੋ ਜਾਏ, ਘਟਨਾ ਵਾਪਰ ਜਾਏ, ਕਿਤੇ ਲੱਤ ਬਾਂਹ ਟੁੱਟ ਜਾਏ, ਦੁਬਾਰਾ ਜੋੜ ਉਹੋ ਜਿਹਾ ਨਹੀਂ ਪੈਂਦਾ। ਜੇ ਪੈ ਵੀ ਜਾਵੇ ਤੇ ਗੱਲ ਉਹ ਨਹੀਂ ਬਣਦੀ ਜਿਹੜੀ ਜਿੱਦਾਂ ਦੀ ਫਲੈਕਸੀਬਲ ਸਾਡੇ ਸਰੀਰ ਦੇ ਵਿੱਚ ਪਹਿਲਾਂ ਸੀ।